ਅ, ਬਾਬਾ ਜੀ, ਆਪਣਾ ਨਾਮ ਕੀ ਹੈ ਤੇ ਇੱਥੇ ਇਸ ਗੁਰੂ ਘਰ 'ਚ ਕਿੰਨੇ ਸਾਲ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਮੇਰਾ ਨਾਮ ਗੁਰਦੇਵ ਸਿੰਘ ਆ ਜੀ।
ਹਾਂਜੀ।
ਇੱਥੇ ਮੈਨੂੰ ਅਠੱਤੀ ਸਾਲ ਹੋ ਗਏ ਸੇਵਾ ਕਰਦੇ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਗੁਰੂ ਘਰ ਕਿੰਨਾ ਕੁ ਪੁਰਾਣਾ ਜੀ ਇਹ?
ਜੋ ਪਿੰਡ ਬਣਿਆ ਜੀ, ਉਹਦਾ ਗੁਰਦੁਆਰਾ ਬਣਿਆ।
ਠੀਕ ਹੈ ਜੀ।
ਹਾਂਜੀ। ਪਰ ਇਹ ਪੁਰਾਣੇ ਗੁਰਦੁਆਰੇ ਬਣੇ ਨੂੰ ਸਤਾਹਠ, ਅਠਾਹਠ, ਪੈਂਹਠ ਸਾਲ ਇਹਨੇ ਹੋ ਗਏ ਆ।
ਠੀਕ ਹੈ ਜੀ। ਇਹ ਜਿਹੜੀ ਇਮਾਰਤ ਜਿੱਥੇ ਹੁਣ ਆਪਾਂ ਬੈਠੇ, ਹਾਂਜੀ, ਠੀਕ ਹੈ ਜੀ।
ਹਾਂਜੀ, ਇੱਥੇ ਬੈਠੇ ਆਪਾਂ, ਹਾਂਜੀ, ਪੁਰਾਣੇ। ਹਾਂਜੀ।
ਤੇ ਇਹ ਬਾਅਦ 'ਚ ਨਵੀਂ ਬਣੀ ਹੈ?
ਇਹ ਬਾਅਦ ਚ ਨਵੀਂ ਬਣੀ ਆ, ਇਹਨੂੰ ਸੱਤ ਅੱਠ ਸਾਲ ਬਣੀ ਹੋਏ ਆ।
ਅੱਛਾ ਜੀ।
ਆ ਇਹਨੂੰ ਤੇਰਾਂ ਚੌਦਾਂ ਸਾਲ ਲਾਗੇ ਬੰਦੇ ਬੰਦਿਆਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ। ਤੇ ਆਪਣੇ ਪਿੰਡ 'ਚ ਹੋਰ ਕਿੰਨੇ ਗੁਰਦੁਆਰਾ ਸਾਹਿਬ ਨੇ ਜੀ?
ਇੱਥੇ ਜੀ ਪਿੰਡ 'ਚ ਗੁਰਦੁਆਰੇ ਸਾਹਿਬ ਮਈਬੇ ਸਿੰਘਾਂ ਪਾ ਕੇ ਤੇ ਚਾਰ ਵਾ।
ਠੀਕ ਹੈ ਜੀ।
ਇੱਕ ਬਾਬੇ ਸ਼ਹੀਦਾਂ ਦਾ ਬਾਹਰ, ਇੱਕ ਕਰਮੂ ਪੱਤੀ ਆ, ਇੱਕ ਵਿਹੜੇ ਆਪਣਾ ਮਈਬੇ ਸਿੰਘਾਂ ਦਾ।
ਹਾਂਜੀ। ਹਾਂਜੀ। ਠੀਕ ਠੀਕ ਹੈ ਜੀ।
ਹਾਂਜੀ।
ਇਹ ਸਭ ਤੋਂ ਵੱਡਾ ਗੁਰਦੁਆਰਾ ਪਿੰਡ ਦਾ ਮੁੱਖ ਇਹੀ ਹੈ ਜੀ?
ਮੁੱਖ ਗੁਰ- ਗੁਰਦੁਆਰਾ ਪਹਿਲਾਂ ਇਹੋ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਇਸ ਅ, ਗੁਰਦੁਆਰਾ ਸਾਹਿਬ ਬਾਰੇ ਹੋਰ ਕੋਈ ਵਿਸ਼ੇਸ਼ ਜਾਣਕਾਰੀ ਤੁਸੀਂ ਦੇਣੀ ਚਾਹੋ?
ਇੱਥੇ ਮੇਰੇ ਆਉਣ ਤੋਂ ਪਹਿਲਾਂ ਪਵਿੱਤਰ ਸੌ ਪਾਠ ਹੋਇਆ ਸੀ।
ਅੱਛਾ ਜੀ।
ਹਾਂਜੀ। ਉਹਦੇ ਅਰਦਾਸ ਬੇਨਤੀ ਕੀਤੀ ਸੀ, ਸਾਰਿਆਂ ਪਿੰਡ ਦੀਆਂ ਧੀਆਂ ਭੈਣਾਂ ਨੂੰ ਬੂੰਦੀ ਵੰਡੀ ਸੀ।
ਅੱਛਾ ਜੀ।
ਜਿੰਨੀਆਂ ਧੀਆਂ ਭੈਣਾਂ ਪਿੰਡ ਦੀਆਂ ਵਿਆਹੀਆਂ ਨਾ, ਚਿੱਠੀਆਂ ਪਾ ਪਾ ਕੇ ਉਹਨੂੰ ਸੱਦ ਕੇ ਲਾਗੀ ਘੱਲ ਕੇ, ਉਹਨੂੰ ਲਾਗੀ ਘੱਲਦੇ ਹੁੰਦੇ ਸੀ ਤੇ ਸਾਰਿਆਂ ਨੂੰ ਬੂੰਦੀਆਂ ਵੰਡੀਆਂ ਸੀ।
ਹਾਂਜੀ ਹਾਂ। ਹਾਂਜੀ। ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ। ਸਾਧੂ ਸੰਤ ਆਏ ਸੀ ਤੇ ਪਿੰਡ ਦਾ ਬੰਦਾ ਜਿਹਨੇ ਉਹਨੇ ਪਾਠ ਇੱਕ ਸੌ ਪਵਿੱਤਰ ਸੌ ਪਾਠ ਕਰਾਇਆ, ਇੱਕ ਸੌ ਇੱਕ ਪਾਠ ਕਰਾਇਆ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਉਹਦਾ ਹਰ ਸਾਲ ਪਾਠ ਤੇ ਦਸਵੇਂ ਪਾਤਸ਼ਾਹ ਦੇ ਨਾਂ ਤੇ ਹੁੰਦਾ।
ਠੀਕ ਹੈ ਜੀ।
ਹਾਂਜੀ। ਹੁਣ ਇਹ ਗੁਰਦੁਆਰਾ ਦਸ਼ਮੇਸ਼ ਦਸ਼ਮੇਸ਼ ਪਾਤਸ਼ਾਹ ਦੇ ਨਾਂ ਤੇ ਆ।
ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਹੂੰ। ਤੇ ਇਹ ਆਪਣਾ ਜਿਹੜਾ ਗੁਰੂ ਘਰ ਆ ਸਾਰਾ ਇਹ ਆਪਣੇ ਅ, ਨਗਰ ਦੇ ਸਹਿਯੋਗ ਨਾਲ ਹੀ ਬਣਿਆ ਜੀ?
ਹਾਂ, ਨਗਰ ਸਹਿਯੋਗ ਨਾਲ ਬਣਿਆ। ਬਾਬਾ ਜੀ, ਬਾਬਾ ਕੋਲਾ ਸਿੰਘ ਜੀ ਬਣਾਇਆ ਜੀ।
ਠੀਕ ਹੈ ਜੀ।
ਹਾਂਜੀ, ਨਗਰ ਦਾ ਸਹਿਯੋਗ ਵੀ ਆ ਨਾਲ ਬਾਬਾ ਕੋਲਾ ਸਿੰਘ ਦਾ। ਹਾਂਜੀ।
ਠੀਕ।
ਉਹਨਾਂ ਮਾਇਆ ਜ਼ਿਆਦਾ ਲਾਈ ਆ। ਬਾਹਰ ਚੇਅਰਮੈਨ ਆਪਣਾ ਗੁਰਬਚਨ ਸਿੰਘ, ਉਹਨਾਂ ਸਾਰੀ ਇੱਟ ਦਿੱਤੀ ਆ, ਹੋਰ ਪੈਸਾ ਧੇਲਾ ਦਿੱਤਾ ਉਹਨਾਂ ਨੇ।
ਹਾਂਜੀ। ਅੱਛਾ ਜੀ। ਠੀਕ ਹੈ।
ਪਿੰਡ 'ਚੋਂ ਉਗਰਾਹੀ ਕਰਦੇ ਆ ਸਾਲ ਬਾਬੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਸਾਡੇ ਸਾਡੇ ਕੋਲ ਜੋ ਹੁੰਦਾ ਅਸੀਂ ਵੀ ਲਾਈ ਜਾਂਦੇ ਹਾਂ, ਸੇਵਾ ਕਰਦੇ ਦੋਵੇਂ ਟਾਈਮ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਠੀਕ ਹੈ। ਅ, ਹੋਰ ਡਿਜ਼ਾਈਨ ਸ਼ਾਇਦ ਦੇਖ ਲਓ ਗੱਲਬਾਤ।
ਪਰ ਚੜ੍ਹਦੀ ਕਲਾ ਜੀ। ਪਹਿਲਾਂ ਮਹਾਂ ਹੀ ਇੱਥੇ ਉਦੋਂ ਜਦੋਂ ਆਏ ਉਦੋਂ ਅੱਤਵਾਦ ਦਾ ਟਾਈਮ ਸੀ ਉਦੋਂ।
ਅੱਛਾ ਜੀ।
ਹਾਂਜੀ, ਉਦੋਂ ਬਹੁਤ ਸੰਗਤ ਘੱਟ ਆਉਂਦੀ ਸੀ, ਦੋ ਚਾਰ ਜਾਣੇ, ਦੋ ਜਾਣੇ ਆਉਂਦੇ ਸੀ ਤੇ ਬਹੁਤ ਉਦੋਂ ਟਾਈਮ ਵੀ ਬਤੀਤ ਨਹੀਂ ਹੁੰਦਾ ਆਪਦਾ ਵੀ ਕੋਈ ਆਮਦਨ ਕੁਛ ਨਹੀਂ ਹੈਗੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਹੁਣ ਠੀਕ ਆ, ਹੁਣ ਟਾਈਮ ਸੋਹਣਾ ਪਾਸ ਹੋਈ ਜਾਂਦਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਉਸ ਦੌਰ ਦੇ ਵਿੱਚ ਅ, ਅ, ਗੁਰੂ ਘਰ 'ਚ ਵੀ ਲੋਕਾਂ ਦਾ ਆਉਣਾ ਘੱਟ ਗਿਆ ਸੀ?
ਹਾਂਜੀ, ਘੱਟ ਗਿਆ। ਹਾਂਜੀ ਹਾਂਜੀ। ਇੱਥੇ ਪਿੰਡ ਦੇ ਵਿੱਚ ਬਹੁਤ ਵੈਰ ਸੀ ਤੇ ਪਿੰਡ ਦੇ ਬੰਦੇ ਭਗੌੜੇ ਸੀ ਪਹਿਲੇ।
ਅੱਛਾ ਜੀ।
ਹਾਂਜੀ ਹਾਂਜੀ। ਉਹ ਫਿਰ ਪਿੰਡ 'ਚ ਆਪਸ ਵਿੱਚ ਦੁਸ਼ਮਣੀ ਸੀ ਉਹਨਾਂ ਦੀ, ਉਹ ਪਿੰਡੋਂ ਚਲੇ ਗਏ ਸਾਰੇ, ਉਹ ਜਿਹੜੇ ਹੈਗੇ ਸੀ ਤੇ ਪਿੰਡ ਦੁੱਖ ਪਿਆ ਸੀ।
ਠੀਕ। ਹੂੰ। ਠੀਕ।
ਇੱਥੇ ਚੌਂਕੀ ਬਣੀ ਹੁੰਦੀ ਸੀ ਥਾਣੇ, ਅ, ਸਕੂਲੇ ਸਕੂਲੇ ਬਣੀ ਹੁੰਦੀ ਸੀ।
ਹੂੰ। ਹਾਂਜੀ।
ਹਾਂਜੀ।
ਤੇ ਨਾਲ ਮੰਡ ਬਣਦਾ, ਮੰਡ ਵਿੱਚ ਵੀ ਆਮ ਅੱਤਵਾਦ ਹੁੰਦਾ ਸੀ ਉਦੋਂ।
ਹੂੰ।
ਹਾਂਜੀ।
ਇਹ ਊਂ ਵੈਸੇ ਕੋਈ ਡਰ ਕਰਕੇ ਵੀ ਲੋਕ ਲੋਕਾਂ ਦਾ ਆਉਣਾ ਘਟਿਆ ਸੀਗਾ?
ਉਹ ਤਾਂ ਫਿਰ ਸ਼ਾਮਾਂ ਸਵੇਰੇ ਫਿਰ ਘੱਟ ਨਿਕਲਦੇ ਲੋਕੀ। ਹਾਂਜੀ ਹਾਂਜੀ, ਡਰ ਕਰਕੇ।
ਠੀਕ।
ਫਿਰ ਥੋੜ੍ਹਾ ਜਿਹਾ ਜਾਗਰੂਕ ਵੀ ਘੱਟ ਸੀ, ਹੁਣ ਲੋਕੀ ਜਾਗਰੂਕ ਜ਼ਿਆਦਾ ਹੋ ਗਏ ਆ।
ਹਾਂਜੀ।
ਹਾਂਜੀ ਹਾਂਜੀ, ਇਹਦੇ ਨਾਲ।
ਹਾਂਜੀ।